ਆਪਾਂ ਸੂਫੀ ਕਵੀ ਸ਼ਾਹ ਹੁਸੈਨ ਦੀ ਗੱਲ ਕਰਨ ਜਾ ਰਹੇ ਹਾਂ, ਜਿਸ ਵਿੱਚ ਸ਼ਾਹ ਹੁਸੈਨ ਜੀ ਦਾ ਜਨਮ 1539 ਤੋਂ 1593 ਈਸਵੀ ਤੱਕ ਇਹਨਾਂ ਦਾ ਜੀਵਨ ਕਾਲ ਹੈ। ਇਹਨਾਂ ਦਾ ਜਨਮ ਜਿਹੜਾ ਉਹ ਸ਼ੇਖ ਉਸਮਾਨ ਟੱਡਾ ਦੇ ਘਰ ਲਾਹੌਰ ਵਿਖੇ ਹੋਇਆ ਸੀ ਅਤੇ ਮੌਤ ਇਹਨਾਂ ਦੀ ਰਾਵੀ ਦੇ ਕੰਢੇ ਸ਼ਹਾਦਰੇ ਵਿੱਚ ਹੋਈ। ਇਹਨਾਂ ਨੂੰ ਪੰਜਾਬੀ ਦਾ ਸ਼੍ਰੋਮਣੀ ਸੂਫੀ ਕਵੀ ਹੋਣ ਦਾ ਮਾਣ ਹੈ। ਇਹਨਾਂ ਦਾ ਸਿਲਸਿਲਾ ਜਿਹੜਾ ਸੀ ਉਹ ਕਾਦਰੀ ਸੀਗਾ ਅਤੇ ਇਹਨਾਂ ਦੇ ਚਾਰ ਖਲੀਫੇ ਸਨ: ਖਾਕੀ, ਗਰੀਬ, ਦੀਵਾਨ ਅਤੇ ਬਿਲਾਵਲ। ਸ਼ਾਹ ਹੁਸੈਨ ਜੀ ਅਕਬਰ ਅਤੇ ਜਹਾਂਗੀਰ ਦੇ ਸਮਕਾਲੀ ਸਨ ਅਤੇ ਇਹਨਾਂ ਨੇ 162 ਕਾਫੀਆਂ ਦੀ ਰਚਨਾ ਕੀਤੀ 34 ਰਾਗਾਂ ਦੇ ਵਿੱਚ। 34 ਰਾਗਾਂ ਵਿੱਚ 162 ਕਾਫੀਆਂ ਅਤੇ ਕਾਫੀਆਂ ਕਰਕੇ ਹੀ ਇਹਨਾਂ ਨੂੰ ਪ੍ਰਸਿੱਧੀ ਪ੍ਰਾਪਤ ਹੈ। ਇਹਨਾਂ ਦੀ ਕਾਫੀਆਂ ਦਾ ਵਿਸ਼ਾ ਕੀ ਸੀ? ਮੁਰਸ਼ਿਦ ਪ੍ਰੇਮ। ਮੁਰਸ਼ਿਦ ਮਤਲਬ ਕਿ ਗੁਰੂ ਦਾ ਪ੍ਰੇਮ, ਪਰਮਾਤਮਾ ਨਾਲ ਪ੍ਰੇਮ। ਅਤੇ ਇਹਨਾਂ ਨੇ ਜਿਹੜੀ ਭਾਸ਼ਾ ਦਾ ਯੂਜ਼ ਕੀਤਾ, ਉਹ ਹੈਗੀ ਇਹਨਾਂ ਦੀ ਲਹਿੰਦੀ ਭਾਸ਼ਾ ਦਾ ਪ੍ਰਭਾਵ। ਇਹਨਾਂ ਦੀ ਸਾਰੀ ਕਾਫੀਆਂ ਦੇ ਉੱਤੇ ਲਹਿੰਦੀ ਭਾਸ਼ਾ ਦਾ ਪ੍ਰਭਾਵ ਦੇਖਣ ਨੂੰ ਮਿਲਦਾ। ਅਤੇ ਜੇ ਆਪਾਂ 10ਵੀਂ 12ਵੀਂ ਦੀਆਂ ਕਿਤਾਬਾਂ ਵਿੱਚ ਇਹਨਾਂ ਦੀ ਰਚਨਾ ਦੀ ਗੱਲ ਕਰੀਏ ਤਾਂ ਉਹ ਹੈਗੀਆਂ ਜਿਵੇਂ ਇੱਥੇ ਰਹਿਣਾ ਨਹੀਂ, ਘੁੰਮ ਚਰਖੜਿਆ ਵੇ, ਮੁਸ਼ਕਲ ਘਾਟ ਫਕੀਰੀ ਦਾ, ਰਹੀਓ ਵੇ ਨਾਲ ਸੱਜਣ ਦੇ, ਪਾਵੇਂਗਾ ਦੀਦਾਰ ਸਾਹਿਬ ਦਾ, ਦਰਦ ਵਿਛੋੜੇ ਦਾ ਹਾਲ ਨੀ ਮੈਂ ਕਿਹਨੂੰ ਆਖਾਂ, ਰੱਬਾ ਮੇਰੇ ਔਗਣ ਚਿੱਤ ਨਾ ਧਰੀਂ। ਇਹ ਸਾਰੀਆਂ ਰਚਨਾਵਾਂ ਇਹਨਾਂ ਦੀਆਂ ਧਨਾਸਰੀ ਰਾਗ ਦੇ ਵਿੱਚ ਰਚੀਆਂ ਹੋਈਆਂ, ਪਲੱਸ 1 ਪਲੱਸ 2 ਦੀ ਕਿਤਾਬਾਂ ਵਿੱਚੋਂ ਲੈਤੀਆਂ ਹੋਈਆਂ। Thank you.